ਐਸੀ ਮੇਰੇ ਸਾਲੇ ਦੀ ਅੰਗਰੇਜ਼ਾਂ ਨੇ ਚਾਹ ਲਾਈ, ਇਹ ਛੁੱਟਦੀ ਨਹੀਂ ਭੈਣ ਦੀ, ਇਹ ਨਹੀਂ ਛੁੱਟ ਸਕਦੀ ਗੀ। ਨਾ ਤਾਂ ਚਾਹ ਛੁੱਟੇ ਤੇ ਨਾ ਹੀ ਬਸ ਗੱਲ ਤੂੰ ਆਪੇ ਸਮਝ ਲੈ। ਚਾਹ ਨਹੀਂ ਬਾਬਾ ਛੁੱਟ ਸਕਦੀ। ਤੂੰ ਵੀ ਵਿਖਾ ਖਾ ਬਾਟਾ ਭਰੀ ਫਿਰਦਾ ਹੈ, ਆ ਬਾਟਾ ਤੂੰ ਭਰੀ ਫਿਰਦਾ ਹੈ। ਲੈ, ਇਹ ਨਹੀਂ ਛੁੱਟਦੀ ਬਾਬਾ। ਹੋਰ ਦੁਨੀਆ ਦੀ ਜਿਹੜੀ ਮਰਜ਼ੀ ਚੀਜ਼ ਛੁੱਟ ਜੇ, ਪਰ ਚਾਹ ਨਹੀਂ ਛੁੱਟ ਸਕਦੀ। ਇਹ ਗੱਲ ਤਾਂ ਸੁਣ ਇੱਧਰ, ਕਿੱਧਰ ਚੱਪਲਾਂ ਕਿੱਥੇ ਪਾਉਣੀਆਂ? ਚਾਹ ਹੁਣ ਛੱਡ ਦੇਂਗਾ ਕਿ ਨਹੀਂ ਛੱਡਦਾ?
ਛੱਡ ਦਿੰਦੇ ਆ।
ਨਹੀਂ ਛੁੱਟਣੀ ਗੀ।
ਉਹ ਛੱਡ ਦਿੰਦੇ ਆ।
ਨਹੀਂ ਛੁੱਟਣੀ।
ਛੱਡ ਦਿੰਦੇ ਆ।
ਦੱਸ, ਛੱਡੇਗਾ ਕਿਹੜੀ?
ਹਾਂ, ਛੱਡ ਦਿੰਦੇ ਆ।
ਛੱਡ ਦੇਗਾ ਬਾਬਾ? ਜੇ ਤੂੰ ਦਿੱਤੀ ਚਾਹ ਛੱਡ ਤੇ ਮੈਂ ਉਧਰੋਂ ਦੋ ਬਾਟੀਆਂ ਹੋਰ ਭਰ ਲਿਆ ਕਰਨਗੀਆਂ।
ਹਾਂ। ਅੱਛਾ।
ਠੀਕ ਹੈ। ਹੁਣ ਭੱਜਿਆ ਕਿੱਧਰ ਜਾਣਾ? ਹੁਣ ਮੈਂ ਚੱਪਲਾਂ ਪਾਇਆ ਵਾ ਨੰਗੇ ਪੈਰੀ, ਕਈ ਵਾਰੀ ਚਾਹ ਪੀ ਕੇ ਭੱਜਣਾ ਹੀ ਪੈਂਦਾ। ਇਹ ਸਾਲੇ ਦੀ ਇਹ ਚਾਹ ਨਹੀਂ ਛੁੱਟਦੀ। ਵੇਖਾਂ, ਭਰ ਭਰ ਬਾਟੇ ਪੀਂਦੇ ਆ, ਭਰ ਭਰ ਬਾਟੇ ਪੀਂਦੇ ਸਾਡੇ ਵਾਲੇ, ਚਾਹ ਨਹੀਂ ਛੁੱਟ ਸਕਦੀ। ਇੱਧਰਲਾ ਪਾਸਾ ਭਲਾ ਇੱਧਰ ਹੋ ਜੇ।